ਸਬਜ਼ੀ ਮੰਡੀ ਦੇ ਸਾਹਮਣੇ ਮਹਿਤਾ ਰੋਡ ਉੱਪਰ ਐਤਵਾਰ ਵਾਲੇ ਦਿਨ ਮੰਡੀ ਬੰਦ ਹੋਣ ਕਰਕੇ ਰੇੜੀ ਫੜੀ ਵਾਲਿਆਂ ਵੱਲੋਂ ਸੜਕ ਦੇ ਕਿਨਾਰੇ ਬੈਠ ਕੇ ਸਬਜ਼ੀ ਵੇਚੀ ਜਾਂਦੀ ਹੈ, ਜਿਸ ਨਾਲ ਇੱਥੋਂ ਲੰਘਣ ਵਾਲੇ ਭਾਰੀ ਟ੍ਰੈਫਿਕ ਰੁਕ ਜਾਂਦੀ ਹੈ ਅਤੇ ਵੱਡੇ ਵੱਡੇ ਜਾਮ ਲੱਗ ਜਾਂਦੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਲੋਕਾਂ ਨੇ ਕਿਹਾ ਕਿ ਮਾਰਕੀਟ ਕਮੇਟੀ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਗਰੀਬ ਰੇੜੀ ਫੜੀ ਵਾਲਿਆਂ ਨੂੰ ਸਬਜ਼ੀ ਮੰਡੀ ਦੇ ਅੰਦਰ ਕਿਤੇ ਨਾ ਕਿਤੇ ਜਗ੍ਹਾ ਅਲਾਟ ਕਰਨ, ਤਾਂ ਜੋ ਇੱਥੇ ਬੈਠ ਕੇ ਸਬਜ਼ੀਆਂ ਅਤੇ ਫਲ ਨਾ ਵੇਚਣ ਅਤੇ ਸੜਕ ਤੇ ਜਾਮ ਵੀ ਨਾ ਲੱਗੇ।
ਅੱਜ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਸਬਜ਼ੀ ਮੰਡੀ ਮਹਿਤਾ ਰੋਡ ਦੀਆਂ, ਜਿੱਥੇ ਕਿ ਹਰ ਵੇਲੇ ਵੱਡਾ ਜਾਮ ਲੱਗਾ ਰਹਿੰਦਾ ਹੈ। ਐਤਵਾਰ ਮੰਡੀ ਬੰਦ ਹੋਣ ਦੇ ਬਾਵਜੂਦ ਇੱਥੇ ਰੇਹੜੀ ਫੜੀ ਵਾਲੇ ਬਾਹਰ ਸੜਕ ਦੇ ਉੱਤੇ ਆਪਣੀਆਂ ਦੁਕਾਨਾਂ ਲਾ ਕੇ ਸਬਜ਼ੀ ਵੇਚਦੇ ਹਨ। ਕਿਤੇ ਨਾ ਕਿਤੇ ਉਹਨਾਂ ਨੇ ਵੀ ਲੋਕਾਂ ਨੇ ਆਪਣਾ ਪੇਟ ਪਾਲਣਾ ਹੁੰਦਾ ਹੈ, ਘਰ ਬਾਰ ਚਲਾਉਣਾ ਹੁੰਦਾ ਹੈ, ਬੱਚਿਆਂ ਨੂੰ ਰੋਟੀ ਖਵਾ ਕੇ ਕਮਾ ਕੇ ਖਵਾਉਣੀ ਹੁੰਦੀ ਹੈ। ਪਰੰਤੂ ਇੱਥੇ ਸਾਰਾ ਦੋਸ਼ ਅਸੀਂ ਪ੍ਰਸ਼ਾਸਨ ਨੂੰ ਦਿੰਦੇ ਹਾਂ, ਕਿਉਂਕਿ ਪ੍ਰਸ਼ਾਸਨ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਕਰ ਰਿਹਾ। ਸਬਜ਼ੀ ਮੰਡੀ ਦੇ ਵਿੱਚ ਮਾਰਕੀਟ ਕਮੇਟੀ ਨੂੰ ਚਾਹੀਦਾ ਹੈ ਕਿ ਸਬਜ਼ੀ ਮੰਡੀ ਦੇ ਵਿੱਚ ਦੁਕਾਨਦਾਰਾਂ ਨੂੰ ਇੱਕ ਜਗ੍ਹਾ ਅਲਾਟ ਕੀਤੀ ਜਾਵੇ, ਤਾਂ ਜੋ ਉਹ ਬਾਹਰ ਸੜਕ ਦੇ ਕਿਨਾਰੇ ਬੈਠ ਕੇ ਸਬਜ਼ੀ ਨਾ ਵੇਚਣ ਤੇ ਜਿੱਥੇ ਉਹਨਾਂ ਨੂੰ ਜਗ੍ਹਾ ਅਲਾਟ ਕੀਤੀ ਜਾਂਦੀ ਹੈ ਉੱਥੇ ਉਹ ਸਬਜ਼ੀ ਵੇਚਣ, ਜਿਸ ਨਾਲ ਇੱਥੇ ਜਾਮ ਨਾ ਲੱਗੇ ਤੇ ਜਾਮ ਲੱਗਣ ਨਾਲ ਲੋਕ ਜਿਹੜੇ ਪਰੇਸ਼ਾਨ ਹੁੰਦੇ ਹਨ ਉਹ ਪਰੇਸ਼ਾਨ ਨਾ ਹੋਣ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।